ਪਹਾੜਾਂ ਦਾ ਪਾਣੀ, ਆਹ ਦੇਖ ਲਓ।
ਆ ਜਿੰਨੇ ਵੀ ਮੋਟਰਸਾਈਕਲ ਆ ਜੀ, ਸਾਰੀ ਸੰਗਤ ਮੋਟਰਸਾਈਕਲ ਵਾਲੀ ਆ। ਗੁਰੂ ਘਰ ਗੋਬਿੰਦ ਘਾਟ ਵਾਲਾ ਦੇਖ ਸਕਦੇ ਹੋ ਤੁਸੀਂ, ਸਾਹਮਣੇ ਪਹਾੜ ਵੱਡੇ ਵੱਡੇ। ਬਹੁਤ ਸੰਗਤ ਆਉਂਦੀ ਵੀ ਮੋਟਰਸਾਈਕਲਾਂ ਤੇ।
ਪੁੱਛ, ਉੱਥੇ ਲਾਉਣਗੇ ਕਿ ਜਿੱਥੇ ਪਿਛਲੇ ਸਾਲ ਲਾਏ।
ਆਹ ਦੇਖੋ ਬਈ, ਜਿਹੜੇ ਉੱਪਰ ਚੜ੍ਹਾਈ ਨਹੀਂ ਚੜ੍ਹ ਸਕਦੇ, ਤੁਸੀਂ ਕੁਛ ਪੈਸੇ ਦਿਓ ਤੇ ਆਹ ਤੁਹਾਨੂੰ ਉੱਪਰ ਲੈ ਜਾਣਗੇ। ਆਹ ਦੇਖੋ ਵੀ, ਦੇਖ ਸਕਦੇ ਹੋ ਤੁਸੀਂ ਸਾਹਮਣੇ ਬੈਠੇ ਆ ਬਾਈ, ਇਹ ਆਪਣੀ ਢੋਹੀ ਤੇ ਲੱਦ ਕੇ ਉੱਪਰ ਲੈ ਜਾਂਦੇ ਨੇ। ਇੱਧਰ ਘੋੜੇ ਆ ਵੀ, ਦੇਖ ਲਓ, ਘੋੜਿਆਂ ਤੇ ਚੜ੍ਹ ਕੇ ਤੁਸੀਂ ਉੱਪਰ ਜਾ ਸਕਦੇ ਹੋ। ਜਿੰਨਾ ਤੋਂ ਚੜ੍ਹਾਈ ਨਹੀਂ ਚੜ੍ਹੀ ਜਾ ਸਕਦੀ, ਘੋੜਿਆਂ ਤੇ ਜਾ ਸਕਦੇ ਆ।
ਜੇ ਤੁਸੀਂ ਤੁਰ ਕੇ ਨਹੀਂ ਜਾ ਸਕਦੇ ਤਾਂ ਹੈਲੀਕਾਪਟਰ ਤੇ ਜਾ ਸਕਦੇ ਹੋ, ਆਹ ਦੇਖ ਲਓ।
ਪਹਾੜਾਂ ਦਾ ਖੂਬਸੂਰਤ ਨਜ਼ਾਰਾ ਦੇਖ ਸਕਦੇ ਹੋ ਤੁਸੀਂ ਸਾਹਮਣੇ। ਸਾਹਮਣੇ ਪੈ ਰਹੀ ਆ ਬਰਫ਼ ਪਹਾੜਾਂ ਤੇ, ਉਹ ਦੇਖੋ ਸਾਹਮਣੇ ਦੇਖ ਸਕਦੇ ਹੋ। ਕੱਲ੍ਹ ਨੂੰ ਜਾਣਾ ਆਪਾਂ ਉੱਧਰਲੀ ਸਾਈਡ ਪਹਾੜਾਂ ਤੇ ਚੜ੍ਹ ਕੇ, ਪਹਾੜਾਂ ਦੀਆਂ ਚੋਟੀਆਂ। ਆਹ ਲਓ ਬਈ, ਜੇ ਪੈਰ ਦੁਖਦੇ ਹੋਣ ਜਾਂ ਠੰਡੇ ਠੰਡੇ ਹੋ ਗਏ ਹੋਣ, ਉਹਦੇ ਵਾਸਤੇ ਆ।
ਪਹਾੜਾਂ ਤੇ ਬਰਫ਼ ਦੀ ਚਾਦਰ ਬਣੀ ਪਈ ਹੈ, ਦੇਖ ਸਕਦੇ ਹੋ ਬਈ। ਅਸੀਂ ਜਾ ਰਹੇ ਹਾਂ ਉੱਪਰ, ਉੱਪਰਲੀ ਸਾਈਡ ਜਾਣਾ ਸੀ। ਉੱਬੜ ਖੁੱਬੜ ਪੱਥਰਾਂ ਵਾਲਾ ਰਸਤਾ ਬਈ।
ਸਾਢੇ ਪੰਜ ਹੋ ਗਏ ਬਾਈ, ਦੇਖ ਸਕਦੇ ਤੁਸੀਂ ਧੁੱਪ ਨਿਕਲ ਆਈ। ਉਹ ਦੇਖੋ ਚੋਟੀ ਤੇ ਜਾਵਾਂ।
ਅਸੀਂ ਆ ਗਏ ਜੀ ਉੱਪਰ, ਕਾਫੀ ਉੱਪਰ ਆ ਗਏ ਤੇ ਦੇਖ ਸਕਦੇ ਹੋ ਕਿ ਪਿੱਛੇ ਸੰਗਤ ਆ ਰਹੀ ਹੈਗੀ। ਅਸੀਂ ਆ ਗਏ ਜਮੂ ਹੁਣ ਉੱਪਰ। ਪਹਾੜਾਂ ਤੇ ਬਰਫ਼ ਤੋਂ ਬਣ ਰਿਹਾ ਬੱਦਲ। ਉੱਪਰ ਦਾ ਨਜ਼ਾਰਾ ਜਿਹੜਾ ਬਹੁਤ ਖੂਬਸੂਰਤ ਨਜ਼ਾਰਾ ਬਈ। ਦੇਖ ਸਕਦੇ ਤੁਸੀਂ ਸਾਹਮਣੇ ਪਹਾੜ, ਪਹਾੜਾਂ ਤੇ ਪਈ ਬਰਫ਼। ਸ੍ਰੀ ਹੇਮਕੁੰਟ ਸਾਹਿਬ। ਆਪਾਂ ਖੜੇ ਹੋਏ ਹਾਂ ਜੀ ਪੁੱਲ ਨਾਲ। ਇੱਥੇ ਬਣਿਆ ਹੋਇਆ ਗੇਟ ਤੇ ਨਾਲ ਹੀ ਮੈਪ ਬਣਿਆ ਹੋਇਆ ਹੈਗਾ ਬਈ। ਤੁਸੀਂ ਦੇਖ ਸਕਦੇ ਜਿਹੜੇ ਰੋਡ ਤੇ ਖੜੇ ਆਪਾਂ, ਸਾਹਮਣੇ ਜਾਂਦਾ ਬਦਰੀਨਾਥ ਤੇ ਇਹਦੇ ਨਾਲ ਜਾਂਦਾ ਥੱਲੇ ਗੋਬਿੰਦ ਘਾਟ ਗੁਰਦੁਆਰਾ ਜਿਹੜਾ ਬਣਿਆ ਹੋਇਆ ਗਾ, ਜਿੱਥੇ ਰੁਕਦੇ ਆਂਗੇ ਆਪਾਂ। ਸਾਹਮਣੇ ਵਾਲਾ ਰੋਡ ਬਦਰੀਨਾਥ ਵਾਲਾ ਜੀ, ਜਿਹੜਾ ਥੱਲੇ ਰੋਡ ਜਾਂਦਾ ਗਾ ਇਹ ਜਾਂਦਾ ਗੋਬਿੰਦ ਘਾਟ ਗੁਰਦੁਆਰੇ ਨੂੰ। ਇਹ ਹੈ ਰਿਸ਼ੀਕੇਸ਼ ਵਾਲਾ ਰੋਡ ਜੀ, ਜਿੱਧਰੋਂ ਆਪਾਂ ਆਏ ਸੀਗੇ ਮੇਨ ਰੋਡ। ਜਿਹੜਾ ਪਾਣੀ ਆ ਰਿਹਾ ਹੈਗਾ ਨਦੀ ਦਾ, ਇੱਕ ਬਦਰੀਨਾਥ ਵਾਲੀ ਸਾਈਡੋਂ ਆ ਰਿਹਾ ਤੇ ਦੂਜਾ ਆ ਰਿਹਾ ਸ੍ਰੀ ਹੇਮਕੁੰਟ ਸਾਹਿਬ ਵਾਲੀ ਸਾਈਡ ਉੱਪਰੋਂ ਆ ਰਿਹਾ ਜਿਹੜਾ। ਨਦੀ ਹੈਗੀ ਜਿਹੜੀ ਤੁਹਾਨੂੰ ਦੱਸਿਆ ਗੰਗਾ। ਤੇ ਦੋਨੇ ਸਾਈਡਾਂ ਤੇ ਪਹਾੜ ਹੈਗੇ, ਪਹਾੜਾਂ ਨੂੰ ਜੋੜਦੇ ਜਿਹੜੇ ਪੁਲ, ਦੇਖ ਸਕਦੇ ਹੋ ਬਹੁਤ ਤਕੜੇ ਪੁਲ ਬਣਾਏ ਹੋਏ ਜਿਹੜੇ ਆਪਸ ਵਿੱਚ ਪਹਾੜਾਂ ਨੂੰ ਜੋੜਦੇ ਆ। ਦੇਖ ਬ੍ਰਿਜ ਬਣਿਆ ਹੋਇਆ।
ਇਹੋ ਜਿਹੇ ਪੁਲ ਆ ਬਈ ਜਿਹੜੇ ਪਹਾੜਾਂ ਨੂੰ ਆਪਸ ਵਿੱਚ ਜੋੜਦੇ ਹੈਗੇ। ਅਸੀਂ ਰਸਤੇ 'ਚ ਰੁਕ ਕੇ ਚਾਹ ਪਾਣੀ ਪੀਤਾ ਜੀ। ਅਤੇ ਇੱਧਰ ਤੁਹਾਨੂੰ ਦਿਖਾਉਣੇ ਅੰਕਲ ਵੇਚ ਰਿਹਾ ਖੀਰੇ, ਸਕੈਚ ਵਗੈਰਾ ਬਣਾਉਂਦਾ ਗਾ। ਵੀਹ ਰੁਪਏ ਦਾ ਖੀਰਾ ਬਾਈ ਇੱਕ। ਸਾਹਮਣੇ ਪਹਾੜ ਦੇਖ ਸਕਦੇ ਹੋ ਤੁਸੀਂ। ਆਹ ਪਹਾੜ ਵਾਲਾ ਨਲਕਾ ਦੇਖ ਸਕਦੇ ਹੋ। ਪਹਾੜਾਂ ਦਾ ਪਾਣੀ ਇਕੱਠਾ ਹੋ ਕੇ ਇੱਥੇ ਇੱਕ ਡੱਗੀ ਵਗੈਰਾ ਬਣਾ ਲੈਂਦੇ ਆ, ਇੱਥੇ ਫਿਰ ਇਹ ਨਲਕਾ ਲੱਗਿਆ ਹੋਇਆ ਡੱਗੀ 'ਚ।
ਬਹੁਤ ਠੰਡਾ ਪਾਣੀ ਹੈ ਬਈ।
ਕਹਿੰਦੇ ਜਾਮ ਲੱਗਿਆ ਹੋਇਆ ਕਹਿੰਦੇ ਉੱਥੇ।
ਪਿਛਲੀ ਵਾਰ ਅਸੀਂ ਨੌ ਵਜੇ ਗਏ।
ਚਾਰੇ ਪਾਸੇ ਪਹਾੜ ਹੀ ਪਹਾੜ ਆ ਬਈ।
ਹਾਂ, ਅਸੀਂ ਸੱਤ ਵਜੇ ਖੜੇ।
ਹਰਿਦੁਆਰ ਤੋਂ ਰਿਸ਼ੀਕੇਸ਼।
ਭਰ ਲਈ ਬਸ, ਚੱਲੀਏ ਫਿਰ।
ਚਲੋ ਚਲੋ, ਕੋਈ ਨਹੀਂ ਗਿਆ।
ਰਹਿ ਤਾਂ ਨਹੀਂ ਗਿਆ ਕੋਈ?
ਆ ਜਾਓ ਜੀ, ਆ ਜਾਓ, ਆ ਕੇ ਸਾਰੇ।
ਆ ਰਹਿ ਗਏ ਇੱਧਰ। ਆ ਜਾਓ ਬਾਬੇ, ਆ ਜਾਓ, ਆ ਜਾਓ। ਦੇਖ ਸਕਦੇ ਹੋ ਤੁਸੀਂ ਗੱਡੀਆਂ ਖੜ ਗਈਆਂ ਪੂਰੀਆਂ, ਉਹ ਤੱਕ ਲੱਗਿਆ ਪਿਆ ਧੁਰ ਤੱਕ।
घर वालों को करूँगा जो घर वालों के पास उसकी जायदाद होती है।
ਇੱਧਰ ਦੀ ਜਾਂਦੀ ਆ ਨਦੀ। ਇੱਧਰ ਦਿਖਾਉਣਾ ਤੁਹਾਨੂੰ ਪਹਾੜ।
ਖੁੱਲ ਗਿਆ ਓਏ, ਖੁੱਲ ਗਿਆ, ਮੋਟਰਸਾਈਕਲ ਤਾਂ ਚੱਲ ਪਏ। ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ। ਚਲੋ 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 ਚਲੋ
ਉਹ ਦੇਖੋ ਬਾਈ, ਪਿੱਛੋਂ ਤੱਕ ਦੇਖ ਸਕਦੇ ਤੁਸੀਂ, ਉਹ ਤੱਕ ਜਾਮ ਲੱਗਿਆ ਪਿਆ।
ਚੱਲ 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 ਚੱਲ। ਚਲੋ ਬਾਈ ਜੋ ਮੈਂ ਲਾਸਟ ਤੇ ਜਾਣਾ ਹੁੰਦਾਗਾ।
ਉਹ ਦੇਖੋ ਬਈ ਪਹਾੜ।
ਓਏ ਯਾਰ ਬਾਗ ਜਾਓ, ਦੇਖੀ ਜਾਂਦਾਗਾ ਯਾਰ। ਚਲੋ ਚਲੋ, ਜਾਮ ਖੁੱਲ ਗਿਆ।
ਮੌਸਮ ਖਰਾਬ ਹੋ ਗਿਆ ਸੀਗਾ ਜੀ, ਬਾਰਿਸ਼ ਹੋਣ ਲੱਗ ਗਈ ਸੀਗੀ, ਰੁਕ ਗਈ ਹੁਣ ਤਾਂ।
ਪਹਾੜਾਂ 'ਤੇ ਖੇਤੀ ਵੀ ਦੇਖ ਲਓ ਤੁਸੀਂ ਸਾਹਮਣੇ, ਛੋਟੇ ਛੋਟੇ ਕਿਆਰੀਆਂ ਬਣਾ ਕੇ ਜਿਵੇਂ ਪੌੜੀ ਨੁਮਾ ਸਟੈਪ ਨਹੀਂ ਹੁੰਦੇ, ਐਂ ਕਰਦੇ ਹੈਗੇ। ਇੱਥੇ ਕੋਈ ਟਰੈਕਟਰ ਵਗੈਰਾ ਨਹੀਂ ਚੱਲਦੇ, ਸਾਰੇ ਹੱਥੀਂ ਖੇਤੀ ਹੁੰਦੀ ਹੈਗੀ।
ਕਹਿੰਦਾ ਜਾਮ ਲੱਗ ਗਿਆ ਬਈ, ਦੇਖ ਸਕਦੇ ਹੋ। ਖੁੱਲ ਗਿਆ, ਖੁੱਲ ਗਿਆ, ਇੱਧਰੋਂ ਖੁੱਲ ਗਿਆ ਜਾਮ ਬਾਈ।